ਇੱਕ ਨਾ ਜੀ ਸਾਨੂੰ ਕੋਈ 8:30 ਕੁ ਦੇ ਕਰੀਬ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਜਾਂਗਲਾ ਰੋਡ ਤੇ ਦਸੂਹੇ, ਆਪਣਾ ਦਸੂਹੇ ਤੋਂ ਥੋੜ੍ਹਾ ਜਿਹਾ ਆਪਣਾ ਅੱਗੇ ਜਾਂਗਲਾ ਰੋਡ ਪੈਂਦਾ, ਜਾਂਗਲੇ ਤੋਂ ਥੋੜ੍ਹਾ ਜਿਹਾ ਇੱਧਰ ਨੂੰ ਦਸੂਹੇ ਵੱਲ ਨੂੰ ਕੋਈ 5-6 ਕਿਲੋਮੀਟਰ ਤੇ ਇੱਕ THAR ਗੱਡੀ ਲੱਗੀ ਹੋਈ ਆ, ਜੋ ਕਿ ਇੱਕ ਉਹ ਰਜੀਵ ਹੈ ਜਾਂਗਲੇ ਪਿੰਡ ਦਾ, ਉੱਥੇ ਦਾ ਪਹਿਲਵਾਨ ਆ, ਕਾਫੀ ਆਪਣਾ ਫੇਮਸ ਪਹਿਲਵਾਨ ਆ, ਉਹਦੀ ਉਹ ਗੱਡੀ ਆ। ਉਹਦਾ ਭਰਾ ਤੇ ਇੱਕ ਉਹਦਾ ਕੋਚ, ਉਹ ਦੁੱਧ ਪਾਉਣ ਆ ਰਹੇ ਸੀ। ਉਹ ਕਹਿੰਦੇ ਵੀ ਅਸੀਂ ਦੇਖੀ ਵੀ ਸਾਡੀ ਜਿਹੜੀ ਗੱਡੀ ਆ, ਆਪਣੇ ਸਾਡੇ ਭਲਵਾਨ ਦੀ ਗੱਡੀ ਇੱਥੇ ਖੜ੍ਹੀ ਹੋਈ, ਇਹਦੇ ਵਿੱਚ ਗੋਲੀਆਂ ਵੱਜੀਆਂ ਹੋਈਆਂ। ਜਿਹਦੇ ਸੰਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ, ਮੈਂ SHO Dasuya ਅਤੇ ਹੋਰ ਆਪਣੀ ਪੁਲਿਸ ਪਾਰਟੀ ਦੇ ਨਾਲ ਉੱਥੇ ਪਹੁੰਚਾ ਅਤੇ ਗੱਡੀ ਦਾ ਮੁਆਇਨਾ ਕੀਤਾ ਅਤੇ ਇਹਦੇ ਸੰਬੰਧ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਭਲਵਾਨ ਦੇ ਜਿਹੜਾ ਅਖਾੜੇ ਤੇ ਵੀ ਜਾ ਕੇ ਆਏ ਹਾਂ, ਸਾਡਾ ਇਸ ਸੰਬੰਧ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਹੀ ਅਸੀਂ ਜਿਹੜਾ ਇਹਦੇ ਤਹਿ ਤੱਕ ਪਹੁੰਚ ਜਾਵਾਂਗੇ।
ਕੋਈ ਸੀਸੀਟੀਵੀ ਵਗੈਰਾ ਵੀ ਮਿਲੀ ਹੈ?
ਅਸੀਂ ਇਹਦੇ ਸੰਬੰਧ ਵਿੱਚ ਸੀਸੀ ਫੁਟੇਜ ਵੀ ਦੇਖ ਰਹੇ ਹਾਂ ਵੀ ਗੱਡੀ ਕਿੱਧਰੋਂ ਆਈ ਹੈ, ਕਿੰਨੇ ਵਜੇ ਆਈ ਹੈ ਤੇ ਕਿੱਥੋਂ ਆਈ ਆ। ਅਸੀਂ ਹਰ ਇੱਕ ਐਂਗਲ ਤੋਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਆਫਟਰ ਇਨਵੈਸਟੀਗੇਸ਼ਨ ਅਸੀਂ ਜਿਹੜਾ ਉਹ ਸਭ ਕੁਝ ਕਹਿ ਸਕਦੇ ਹਾਂ ਕਿ ਕਾਰਨ ਕੀ ਹੋਇਆ ਤੇ ਕਿਉਂ।
ਸਰ, ਜਿਸ ਤਰ੍ਹਾਂ ਗੱਡੀ ਉੱਪਰ ਬੁਲਟ ਲੱਗੇ, ਕੋਈ ਲੱਗਦਾ ਕਿ ਗੈਂਗਵਾਰ ਦਾ ਵੀ ਕੋਈ ਇੱਦਾਂ ਹੋ ਸਕਦਾ?
ਇਹਦੇ ਸੰਬੰਧ ਵਿੱਚ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ, ਜਿਸ ਜਿਸ ਤਰ੍ਹਾਂ ਆਪਣਾ ਕੋਈ ਆਪਣਾ ਸਾਨੂੰ ਕੋਈ ਪਤਾ ਲੱਗਦਾ ਜਾਏਗਾ, ਉਸ ਤਰ੍ਹਾਂ ਅਸੀਂ ਜਿਹੜਾ ਇਹਨੂੰ ਡਿਸਕਲੋਜ਼ ਕਰਦੇ ਜਾਵਾਂਗੇ। ਇੱਕ ਨਾ ਜੀ ਸਾਨੂੰ ਕੋਈ 8:30 ਦੇ ਕਰੀਬ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਜਾਂਗਲਾ ਰੋਡ ਤੇ ਦਸੂਹੇ, ਆਪਣਾ ਦਸੂਹੇ ਤੋਂ ਥੋੜ੍ਹਾ ਜਿਹਾ ਆਪਣਾ ਅੱਗੇ ਜਾਂਗਲਾ ਰੋਡ ਪੈਂਦਾ, ਜਾਂਗਲੇ ਤੋਂ ਥੋੜ੍ਹਾ ਜਿਹਾ ਇੱਧਰ ਨੂੰ ਦਸੂਹੇ ਵੱਲ ਨੂੰ ਕੋਈ 5-6 ਕਿਲੋਮੀਟਰ ਤੇ ਇੱਕ THAR ਗੱਡੀ ਲੱਗੀ ਹੋਈ ਆ, ਜੋ ਕਿ ਇੱਕ ਉਹ ਰਜੀਵ ਹੈ ਜਾਂਗਲੇ ਪਿੰਡ ਦਾ, ਉੱਥੇ ਦਾ ਪਹਿਲਵਾਨ ਆ, ਕਾਫੀ ਆਪਣਾ ਫੇਮਸ ਪਹਿਲਵਾਨ ਆ, ਉਹਦੀ ਉਹ ਗੱਡੀ ਆ। ਉਹਦਾ ਭਰਾ ਤੇ ਇੱਕ ਉਹਦਾ ਕੋਚ, ਉਹ ਦੁੱਧ ਪਾਉਣ ਆ ਰਹੇ ਸੀ। ਉਹ ਕਹਿੰਦੇ ਵੀ ਅਸੀਂ ਦੇਖੀ ਵੀ ਸਾਡੀ ਜਿਹੜੀ ਗੱਡੀ ਆ, ਆਪਣੇ ਸਾਡੇ ਭਲਵਾਨ ਦੀ ਗੱਡੀ ਇੱਥੇ ਖੜ੍ਹੀ ਹੋਈ, ਇਹਦੇ ਵਿੱਚ ਗੋਲੀਆਂ ਵੱਜੀਆਂ ਹੋਈਆਂ। ਜਿਹਦੇ ਸੰਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ, ਮੈਂ SHO Dasuya ਅਤੇ ਹੋਰ ਆਪਣੀ ਪੁਲਿਸ ਪਾਰਟੀ ਦੇ ਨਾਲ ਉੱਥੇ ਪਹੁੰਚਾ ਅਤੇ ਗੱਡੀ ਦਾ ਮੁਆਇਨਾ ਕੀਤਾ ਅਤੇ ਇਹਦੇ ਸੰਬੰਧ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਭਲਵਾਨ ਦੇ ਜਿਹੜਾ ਅਖਾੜੇ ਤੇ ਵੀ ਜਾ ਕੇ ਆਏ ਹਾਂ, ਸਾਡਾ ਇਸ ਸੰਬੰਧ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਹੀ ਅਸੀਂ ਜਿਹੜਾ ਇਹਦੇ ਤਹਿ ਤੱਕ ਪਹੁੰਚ ਜਾਵਾਂਗੇ।
ਕੋਈ ਸੀਸੀਟੀਵੀ ਵਗੈਰਾ ਵੀ ਮਿਲੀ ਹੈ?
ਅਸੀਂ ਇਹਦੇ ਸੰਬੰਧ ਵਿੱਚ ਸੀਸੀ ਫੁਟੇਜ ਵੀ ਦੇਖ ਰਹੇ ਹਾਂ ਵੀ ਗੱਡੀ ਕਿੱਧਰੋਂ ਆਈ ਹੈ, ਕਿੰਨੇ ਵਜੇ ਆਈ ਹੈ ਤੇ ਕਿੱਥੋਂ ਆਈ ਆ। ਅਸੀਂ ਹਰ ਇੱਕ ਐਂਗਲ ਤੋਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਆਫਟਰ ਇਨਵੈਸਟੀਗੇਸ਼ਨ ਅਸੀਂ ਜਿਹੜਾ ਉਹ ਸਭ ਕੁਝ ਕਹਿ ਸਕਦੇ ਹਾਂ ਕਿ ਕਾਰਨ ਕੀ ਹੋਇਆ ਤੇ ਕਿਉਂ।
ਸਰ, ਜਿਸ ਤਰ੍ਹਾਂ ਗੱਡੀ ਉੱਪਰ ਬੁਲਟ ਲੱਗੇ, ਕੋਈ ਲੱਗਦਾ ਕਿ ਗੈਂਗਵਾਰ ਦਾ ਵੀ ਕੋਈ ਇੱਦਾਂ ਹੋ ਸਕਦਾ?
ਇਹਦੇ ਸੰਬੰਧ ਵਿੱਚ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ, ਜਿਸ ਜਿਸ ਤਰ੍ਹਾਂ ਆਪਣਾ ਕੋਈ ਆਪਣਾ ਸਾਨੂੰ ਕੋਈ ਪਤਾ ਲੱਗਦਾ ਜਾਏਗਾ, ਉਸ ਤਰ੍ਹਾਂ ਅਸੀਂ ਜਿਹੜਾ ਇਹਨੂੰ ਡਿਸਕਲੋਜ਼ ਕਰਦੇ ਜਾਵਾਂਗੇ।